ਇੱਕ ਤੁਹਾਡੀ ਜਾਣਕਾਰੀ ਲਈ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਹਾਂ। ਮੇਰੇ ਨਾਲ ਬਾਈ ਗੁਰਪ੍ਰੀਤ ਆ। ਗੁਰਪ੍ਰੀਤ ਬਾਈ ਹੁਣੀ ਆਪਾਂ ਨੂੰ ਸਬਸਿਡੀ ਬਾਰੇ ਗਿਆਨ ਦੇਣਗੇ। ਸਬਸਿਡੀ ਇੱਕ ਬਹੁਤ ਕਮਾਲ ਦੀ ਸਬਸਿਡੀ ਆਈ ਵੀ ਆ, ਪਹਿਲੀ ਵਾਰ ਟਰੈਕਟਰਾਂ ਤੇ ਵੀ ਸਬਸਿਡੀ ਆਈ ਹੋਈ ਆ, ਜਿਹੜਾ ਪਹਿਲੀ ਵਾਰ ਮੈਂ ਸੁਣ ਰਿਹਾ ਤੇ ਸ਼ਾਇਦ ਇਹ ਹੋ ਵੀ ਪਹਿਲੀ ਵਾਰ ਹੀ ਰਿਹਾ। ਬਾਈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ ਬਾਈ, ਮੈਨੂੰ ਸਬਸਿਡੀ ਬਾਰੇ ਜਾਣਕਾਰੀ ਦਿਓ ਕਿ ਜਿਹੜੀ ਪੰਜਾਬ ਸਰਕਾਰ, ਸੈਂਟਰ ਸਰਕਾਰ ਕਿਹਦੇ ਵੱਲੋਂ ਆਈ ਆ ਤੇ ਕਿੰਨੀ ਕੁ ਸਬਸਿਡੀ ਹੈ ਜਿਹੜੀ ਗਰੁੱਪ ਵਾਲੇ ਸਿਸਟਮ 'ਚ ਕਿੰਨੀ ਕੁ ਮਿਲ ਜਾਂਦੀ ਹੈ?
ਸਬਸਿਡੀ ਦੀਆਂ ਅਰਜ਼ੀਆਂ ਪੰਜਾਬ ਸਰਕਾਰ ਨੇ ਮੰਗੀਆਂ ਨੇ
ਜੀ।
ਤੇ ਸਬਸਿਡੀ ਜਿਹੜੀ ਹੈ 30 ਲੱਖ ਤੱਕ ਦੇ ਗਰੁੱਪ ਇਸ ਵਾਰ ਹੋਏ ਨੇ, ਜਿਹੜੇ ਪਿਛਲੇ ਸਾਲਾਂ ਦੇ ਦੌਰਾਨ 15 ਲੱਖ ਤੱਕ ਦੇ ਹੁੰਦੇ ਸੀ।
ਜੀ
ਮਤਲਬ ਤੁਸੀਂ 15 ਲੱਖ ਤੱਕ ਦੀ ਮਸ਼ੀਨਰੀ ਖਰੀਦਣੀ ਹੁੰਦੀ ਸੀ, 12 ਲੱਖ ਤੱਕ ਦੀ ਸਬਸਿਡੀ ਆਉਂਦੀ ਸੀ, ਹੁਣ ਡਬਲ ਕਰਤਾ।
ਜੀ ਜੀ।
30 ਲੱਖ ਤੱਕ ਦੀ ਮਸ਼ੀਨਰੀ ਖਰੀਦੋ, 24 ਲੱਖ ਤੱਕ ਦੀ ਉਹਦੇ ਵਿੱਚ ਸਬਸਿਡੀ ਆਉਂਦੀ ਆ, ਜਿਹਦੇ ਵਿੱਚ 9,60,000 ਰੁਪਇਆ ਟਰੈਕਟਰ ਦੇ ਉੱਪਰ ਸਬਸਿਡੀ ਆ 60 ਹਾਰਸ ਪਾਵਰ ਦੇ ਉੱਪਰ। ਬਾਕੀ ਇੰਪਲੀਮੈਂਟ ਤੁਸੀਂ ਪਾ ਸਕਦੇ ਹੋ, super seeder, ਐਗਰੀਜ਼ੋਨ ਦਾ ਬੇਲਰ, ਐਗਰੀਜ਼ੋਨ ਦਾ ਰੇਕ, ਕੰਪਲੀਟ ਗਰੁੱਪ ਹੋ ਜਾਂਦਾ, ਉਹਦੇ ਤੇ 24 ਲੱਖ ਤੱਕ ਦੀ ਸਬਸਿਡੀ ਕਿਸਾਨ ਵੀਰ ਲੈ ਸਕਦੇ ਨੇ।
ਉਹ ਗੁਰਪ੍ਰੀਤ, ਕਿੰਨੇ ਕੁ ਚਿਰ ਚ ਆ ਜਾਂਦੀ ਹੈ? ਇਹ ਨਾ ਹੋਵੇ ਵੀ 30 ਲੱਖ ਕਿਸਾਨ ਲਾ ਲੇ, ਉਦੋਂ ਬਾਅਦ ਲਮਕੀ ਜਾਵੇ।
ਨਹੀਂ, ਸਬਸਿਡੀ ਸਰਕਾਰ ਦੀ ਪਹਿਲ ਰਹਿੰਦੀ ਹੈ, ਵੈਰੀਫਿਕੇਸ਼ਨ ਕਰਾ ਕੇ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਸਬਸਿਡੀ ਤਕਰੀਬਨ ਪੈ ਹੀ ਜਾਂਦੀ ਹੈ ਕਿਸਾਨਾਂ ਦੇ ਖਾਤੇ।
ਸਬਸਿਡੀ ਆ ਕੇ ਸੰਦ ਖਰੀਦੇ ਕਿ ਸਬਸਿਡੀ ਪਹਿਲਾਂ ਸੰਦ ਖਰੀਦਣੇ ਪੈਂਦੇ, ਉਸ ਤੋਂ ਬਾਅਦ ਸਬਸਿਡੀ ਆਉਂਦੀ ਹੈ?
ਦੇਖੋ, ਅਸੀਂ ਤਾਂ ਕੰਪਨੀ ਵੱਲੋਂ ਇਹ ਕਹਿੰਦੇ ਵੀ ਜਦੋਂ ਸਬਸਿਡੀ ਕਿਸਾਨ ਨੂੰ ਅਨਾਉਂਸ ਹੋ ਗਈ ਉਦੋਂ ਸੰਦ ਖਰੀਦੋ।
ਹਾਂ, ਵੀ ਮਤਲਬ ਕਿਸਾਨ ਉਹ ਕੁੱਤੇ ਝਾਕ ਚ ਨਾ ਰਵੇ ਵੀ ਕਈ ਵਾਰੀ ਬਾਈ ਚਾਂਸ ਨਾ ਆਵੇ।
ਹਾਂਜੀ ਹਾਂਜੀ। ਆ ਦੇਖੋ, ਕਈ ਵਾਰ ਆ ਵੀ ਜਾਂਦੀ ਹੈ, ਪਰ ਜਦੋਂ ਸਬਸਿਡੀ ਅਨਾਉਂਸ ਹੋ ਗਈ ਉਸ ਤੋਂ ਬਾਅਦ ਇਹ ਸੰਦ ਖਰੀਦੇ ਜਾਣ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਹੌਚ-ਪੌਚ ਤੋਂ ਬਚਿਆ ਜਾ ਸਕੇ।
ਗੁਰਪ੍ਰੀਤ ਬਾਈ, ਜਿਵੇਂ ਕੋਈ ਬੰਦਾ ਗਰੁੱਪ ਬਣਾਉਣਾ, ਉਹਨੇ ਇੱਕ ਬੰਦਾ ਸੁਣ ਰਿਹਾ, ਜਿਹੜਾ ਬੰਦਾ ਇਹ ਸੁਣ ਰਿਹਾ ਕਿ ਮੈਂ 30 ਲੱਖ ਦੀ ਮਸ਼ੀਨਰੀ ਖਰੀਦਣੀ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਮੈਨੂੰ 24 ਲੱਖ ਦੀ ਸਬਸਿਡੀ ਮਿਲ ਜੇ, ਉਹ ਬੰਦੇ ਨੂੰ ਸੁਜੈਸਟ ਕਰਨ ਲਈ ਕੋਈ ਟੀਮ ਹੈ ਜਿਹਦਾ ਨੰਬਰ ਆਪਾਂ ਐਗਰੀਜ਼ੋਨ ਵਾਲਾ ਹੀ ਦੇ ਦਈਏ, ਆਪਣੀ ਟੀਮ ਬੈਠੀ ਹੋਵੇ?
ਐਗਰੀਜ਼ੋਨ ਦਾ ਟੋਲ ਫ੍ਰੀ ਨੰਬਰ ਹੈ, ਜਿਹਨੂੰ ਅਸੀਂ ਐਗਰੀਜ਼ੋਨ ਕਿਸਾਨ ਸੇਵਾ ਕੇਂਦਰ ਕਹਿੰਦੇ ਆ।
ਜੀ ਜੀ
ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਹਿੰਦੁਸਤਾਨ 'ਚੋਂ ਨੰਬਰ ਪ੍ਰਚਲਿਤ ਹੈ। ਸਾਡਾ ਟੋਲ ਫ੍ਰੀ ਨੰਬਰ ਹੈ ਜੀ 1800 137 0084। 24 ਘੰਟੇ ਦੇ ਵਿੱਚ ਜਦੋਂ ਮਰਜ਼ੀ ਕਿਤੋਂ ਵੀ ਕਿਸਾਨ ਵੀਰ ਇਸ ਨੰਬਰ ਤੇ ਕਾਲ ਕਰੇ, ਉਹਨੂੰ ਸਾਰੀ ਜਾਣਕਾਰੀ ਦਿੱਤੀ ਜੋ ਗਰੁੱਪ ਬਾਰੇ ਵੀ, ਗਰੁੱਪ ਬਣਾਉਣ ਬਾਰੇ, ਗਰੁੱਪ ਭਰਨ ਬਾਰੇ ਕਿਵੇਂ ਭਰਿਆ ਜਾਂਦਾ। ਤੇ ਐਗਰੀਜ਼ੋਨ ਦੀਆਂ ਡੀਲਰਸ਼ਿਪਾਂ ਪੰਜਾਬ ਦੇ ਹਰ ਕੋਨੇ ਦੇ ਵਿੱਚ ਨੇ, ਈਵਨ ਹਿੰਦੁਸਤਾਨ ਦੇ ਵਿੱਚ ਹਰ ਜਗ੍ਹਾ ਪਹੁੰਚ ਚੁੱਕਿਆ ਐਗਰੀਜ਼ੋਨ।
ਜੀ।
ਡੀਲਰਸ਼ਿਪ ਜਿਹੜੀ ਆਪਣੀ ਨੇੜਲੀ ਕਿਸੇ ਦੀ ਵੀ ਕਿਸਾਨ ਦੀ ਹੈ, ਉੱਥੇ ਸੰਪਰਕ ਕਰੋ, ਉੱਥੇ ਗਰੁੱਪ ਬਣਾਇਆ ਵੀ ਜਾਊਗਾ, ਭਰਵਾਇਆ ਵੀ ਜਾਊਗਾ ਬਿਨਾਂ ਕਿਸੇ ਖਰਚੇ ਤੋਂ।
ਇੱਕ ਗੁਰਪ੍ਰੀਤ ਮੈਨੂੰ ਹੋਰ ਜਾਣਕਾਰੀ ਦਿਓ, ਇਹ ਤਾਂ ਹੋ ਗਈ ਗਰੁੱਪ ਵਾਲੀ ਸਬਸਿਡੀ ਜਿਹਦੇ ਬਾਰੇ ਆਪਾਂ ਜਾਣਕਾਰੀ ਦੇਤੀ ਵੀ ਜਿਹਦੇ 'ਚ ਤੁਸੀਂ ਇੰਨੀ ਵੀ ਹੈਲਪ ਕਰ ਦਿਓਗੇ ਵੀ ਤੁਸੀਂ ਅਗਲੇ ਨੂੰ ਅਪਲਾਈ ਕਰ ਦਿਓਗੇ, ਜੇ ਉਹ ਸੰਦ ਤੁਸੀਂ ਬਣਵਾ ਦਿਓਗੇ, ਮਤਲਬ ਕਹਿਣ ਤੋਂ ਭਾਵ ਕੋਈ ਬੰਦਾ ਐਫਰਟ ਪਹੁੰਚ ਹੀ ਜਾਵੇ, ਉਸ ਤੋਂ ਬਾਅਦ ਤੁਸੀਂ ਐਫਰਟ ਵੀ ਖੁਦ ਹੀ ਕਰ ਦਿਓਗੇ।
ਨਾ ਗਰੁੱਪ ਬਣਵਾ ਵੀ ਦੇਵਾਂਗੇ, ਹਾਂ ਬਣਵਾ ਵੀ ਆਪੇ ਦੇਵਾਂਗੇ, ਪਹੁੰਚੋ ਸਾਡੇ ਕੋਲ, ਹਾਂ ਪਹੁੰਚ ਕਰ ਲਓ, ਸਾਰਾ ਕੁਝ ਆਪੇ ਕਰਕੇ ਦੇਵਾਂਗੇ।
ਗੁਰਪ੍ਰੀਤ ਬਾਈ, ਇੱਕ ਤਾਂ ਹੋ ਗਈ ਉਹ ਸਬਸਿਡੀ, ਇੱਕ ਹੋ ਗਈ ਸਿੰਗਲ ਕਿਸਾਨ ਲਈ ਸਬਸਿਡੀ, ਉਹਦੇ ਲਈ ਕੀ ਪਰਫਾਰਮਾ?
ਹਾਂਜੀ ਹਾਂਜੀ। ਜਿਹੜੀ ਸਿੰਗਲ ਦੀ ਇਹ ਉਹਨੂੰ ਇੰਡੀਵਿਜੂਅਲ ਸਬਸਿਡੀ ਕਹਿੰਦੇ ਆ। ਬੇਸਿਕਲੀ ਸਬਸਿਡੀ ਜਿਹੜੀ ਇਹ CRM scheme ਹੁਣ ਆਈ ਹੋਈ ਆ, ਕ੍ਰੌਪ ਰੈਜ਼ੀਡਿਊ ਮੈਨੇਜਮੈਂਟ, ਇਹਦੇ ਵਿੱਚ 50% ਤੇ 80% ਦੋ ਤਰ੍ਹਾਂ ਦੀ ਹੁੰਦੀ ਹੈ।
ਜਿਹੜੀ ਗਰੁੱਪ ਨੂੰ ਸਬਸਿਡੀ ਹੈ, ਕੋਆਪਰੇਟਿਵ ਸੁਸਾਇਟੀ ਨੂੰ ਹੈ ਤੇ ਪੰਚਾਇਤ ਨੂੰ ਹੈ, ਇਹ 80% ਹੁੰਦੀ ਹੈ।
ਜੀ।
ਤੇ ਜਿਹੜਾ ਇੰਡੀਵਿਜੂਅਲ ਫਾਰਮਰ ਹੈ, ਜਿਵੇਂ ਤੁਸੀਂ ਇਕੱਲਿਆਂ ਨੇ ਲੈਣਾ, ਉਹ 50% ਚ ਆਉਂਦਾ।
ਮੈਂ ਇਕੱਲੇ ਨੇ ਲੈਣਾ
ਉਹ ਵੀ ਇਸ ਵਾਰ ਕਿਸਾਨਾਂ ਨੂੰ ਬਹੁਤ ਹੱਦ ਤੱਕ ਜਾਗਰੂਕਤਾ ਨਹੀਂ ਹੈਗੀ ਕਿ ਸਬਸਿਡੀ ਪਿਛਲੇ ਸਾਲਾਂ ਨਾਲੋਂ ਵੱਧ ਚੁੱਕੀ ਹੈ।
ਜੀ। ਅੱਛਾ ਜੀ।
ਪਹਿਲਾਂ super seeder ਤੇ ਸਬਸਿਡੀ ਆਉਂਦੀ ਹੁੰਦੀ ਸੀ 1,05,000 ਇੰਡੀਵਿਜੂਅਲ ਨੂੰ, ਇਕੱਲੇ ਬੰਦੇ ਨੂੰ, ਹੁਣ 1,20,000 ਹੈ।
ਜੀ ਜੀ ਜੀ
ਗਰੁੱਪ ਦੇ ਵਿੱਚ super seeder ਤੇ ਸਬਸਿਡੀ ਆਉਂਦੀ ਹੁੰਦੀ ਸੀ 1,68,000, ਐਤਕੀ 1,92,000।
ਜੀ ਜੀ
ਬੇਲਰ ਦੀ ਸਬਸਿਡੀ ਗਰੁੱਪ ਦੇ ਵਿੱਚ 9,60,000 ਤੋਂ ਵਧਾ ਕੇ 10,56,000 ਕਰਤੀ ਤੇ ਇਕੱਲੇ ਫਾਰਮਰ ਨੂੰ 6 ਲੱਖ ਤੋਂ ਵਧਾ ਕੇ 6,60,000 ਕਰਤੀ।
ਜੀ।
ਇਕੱਲੇ ਟਰੈਕਟਰ ਦੇ ਉੱਪਰ ਜਿਹੜੀ 80% ਦੇ ਵਿੱਚ ਗਰੁੱਪ 'ਚ ਖਰੀਦਣਾ ਪਊਗਾ, ਉਹਦੇ ਤੇ 9,60,000 ਰੁਪਇਆ।
ਬਹੁਤ ਸਬਸਿਡੀ ਆ।
ਹਾਂ, ਜਿਹੜੀ ਹੇਰ ਰੇਕ ਹੈ ਬੇਲਰ ਦੇ ਨਾਲ ਲੱਗਦਾ, ਉਹਦੀ ਵੀ ਸਬਸਿਡੀ 50% ਦੇ ਵਿੱਚ 15,000 ਵਧਾਤੀ, 1.5 ਲੱਖ ਤੋਂ 1.65 ਕਰਤੀ ਤੇ ਜਿਹੜਾ ਹੈਗਾ ਗਰੁੱਪ ਦੇ ਵਿੱਚ 2,40,000 ਤੋਂ 2,64,000 ਕਰਤੀ।
ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਵੀ ਕਿਸਾਨ ਸਬਸਿਡੀ ਦਾ ਫਾਇਦਾ ਉਠਾਉਣਾ ਚਾਹੁੰਦਾ ਤੇ ਉਹ ਆਪਣੇ ਟੋਲ ਫ੍ਰੀ ਨੰਬਰ ਤੇ ਫੋਨ ਕਰਕੇ।
ਟੋਲ ਫ੍ਰੀ ਨੰਬਰ ਮੈਂ ਦੁਬਾਰਾ ਰਿਪੀਟ ਕਰ ਦਿੰਦਾ, 1800 137 0084।
ਜੀ।
ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਐਗਰੀ ਜ਼ੋਨ ਦੇ ਪ੍ਰੋਡਕਟ ਸੰਬੰਧੀ, ਸਰਕਾਰ ਦੀ ਕਿਸੇ ਵੀ ਪਾਲਿਸੀ ਸੰਬੰਧੀ, ਸਬਸਿਡੀ ਸੰਬੰਧੀ, ਗਰੁੱਪ ਬਣਾਉਣ ਸੰਬੰਧੀ, ਗਰੁੱਪ ਅਪਲਾਈ ਕਰਾਉਣ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਜਦੋਂ ਮਰਜ਼ੀ ਇਸ ਨੰਬਰ ਤੇ ਕਾਲ ਕਰ ਸਕਦੇ ਨੇ। ਅਸੀਂ ਆਪਣੇ ਨਜ਼ਦੀਕੀ ਨੰਬਰ ਡੀਲਰ ਦਾ ਨੰਬਰ ਵੀ ਆਪੇ ਦੇ ਦਾਂਗੇ ਇੱਥੋਂ।
ਬਹੁਤ ਬਹੁਤ ਗੁਰਪ੍ਰੀਤ ਬਾਈ ਧੰਨਵਾਦ। ਮੈਨੂੰ ਐਂ ਮਤਲਬ ਦਿਲ ਨੂੰ ਚੰਗਾ ਲੱਗ ਰਿਹਾ ਕਿ ਬਹੁਤ ਵਾਰ ਸਾਡੇ ਜਿਹੜੇ ਕਿਸਾਨ ਭਾਈ ਆ, ਬਹੁਤ ਸਾਰੀਆਂ ਸਬਸਿਡੀਆਂ, ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਜਿਨ੍ਹਾਂ ਤੋਂ ਫਾਇਦਾ ਹੀ ਨਹੀਂ ਲੈ ਪਾਉਂਦੇ, ਤੇ ਅਸਲ ਦੇ ਵਿੱਚ ਉਹਨਾਂ ਨੂੰ ਫਾਇਦਾ ਲੈਣਾ ਚਾਹੀਦਾ ਹੁੰਦਾ।
ਹਾਂ,
ਸਰਕਾਰ ਦੀ ਸਕੀਮ ਆ, ਸਾਡੇ ਹੀ ਪੈਸੇ ਦੀ ਸਕੀਮ ਆ, ਸਾਡੇ ਤੋਂ ਹੀ ਸਰਕਾਰ ਨੇ ਕਮਾਏ ਹੋਏ ਆ, ਸਾਨੂੰ ਹੀ ਦੇਣੇ ਆ।
ਕਲੋਜ਼ ਨਹੀਂ ਕਰ।
ਤੇ ਜਿਹਨੇ ਫਾਇਦਾ ਲੈ ਲਿਆ ਲੈ ਲਿਆ ਸੋ ਲੈ ਲਿਆ, ਰਹਿ ਗਿਆ ਸੋ ਰਹਿ ਗਿਆ। ਤਾਂ ਜੇ ਕੋਈ ਲੈਣਾ ਚਾਹੁੰਦਾ ਫਾਇਦਾ ਤਾਂ ਹੇਠ ਲਿਖੇ ਟੋਲ ਫ੍ਰੀ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ। ਬਾਕੀ ਥੋੜ੍ਹਾ ਜਿਹਾ ਅਸੀਂ ਕੰਮ ਆ ਜਿਹੜਾ ਉਹ ਅਸੀਂ ਇਹਦੇ ਤੇ ਕਰਕੇ ਦੇਖਣਾ, ਇਹਨੂੰ ਅਸੀਂ ਚਲਾ ਕੇ ਥੋੜ੍ਹੇ ਜਿਹੇ ਕਿਸਾਨਾਂ ਤੋਂ ਰਿਵਿਊ ਲੈਣੇ ਆ ਕਿ ਇਹ ਕਿਵੇਂ ਦਾ ਚੱਲਦਾ ਤੇ ਕਿਸਾਨ ਇਹਦੇ ਪ੍ਰਤੀ ਕੀ ਸੋਚ ਰੱਖਦੇ ਆ, ਉਹ ਵੀ ਆਪਾਂ ਕਰਦੇ ਆ।
ਇੱਥੇ ਮੈਂ ਕਿਸਾਨਾਂ ਨੂੰ ਹੋਰ ਵੀ ਦੱਸਣਾ ਚਾਹੂੰਗਾ, ਕਿਸਾਨ ਵੀਰ, ਮੇਰੇ ਕਿਸਾਨ ਵੀਰੋ, ਆਪਾਂ ਸਬਸਿਡੀ ਦੇ ਕਈ ਵਾਰ ਸੋਚ ਕੇ ਵੀ ਸਬਸਿਡੀ ਆਉਣੀ ਆ, ਜਿਹੜਾ ਮਰਜ਼ੀ ਤੋੜਿਆ ਜੋੜਿਆ ਇੰਪਲੀਮੈਂਟ ਲੈ ਲਈਏ।
ਜੀ ਜੀ
ਕਿ ਕਈ ਬਹੁਤ ਸਾਰੀਆਂ ਕੰਪਨੀਆਂ ਕੀ ਕਰਦੀਆਂ ਨੇ, ਕਿਉਂਕਿ ਕਿਸਾਨ ਵੀਰ ਦੇਖ ਰਹੇ ਨੇ, ਮੈਂ ਦੱਸਣਾ ਚਾਹੁੰਦਾ, ਜੋੜ ਤੋੜ ਕਰਕੇ ਇੱਧਰੋਂ ਉੱਧਰੋਂ ਪੁਰਜੇ ਲਿਆ ਕੇ ਰੰਗ ਦਾ ਫੁਆਰਾ ਮਾਰਿਆ, ਚਲੋ ਜੀ ਬਣਾਤਾ super seeder, ਉਹ ਪਹਿਲਾ ਸੀਜ਼ਨ ਵੀ ਨਹੀਂ ਚੱਲਦਾ।
ਜੀ ਜੀ।
ਉਹ ਕਿਸਾਨ ਨੂੰ ਇਹ ਹੁੰਦਾ ਸਬਸਿਡੀ ਆ ਗਈ, ਚਲੋ ਬਾਕੀ ਮੇਰੇ ਪੱਲਿਓਂ ਕੀ ਗਿਆ।
ਜੀ
ਪਰ ਜਦੋਂ ਸਬਸਿਡੀ ਵੀ ਆਉਂਦੀ ਆ, ਉਹ ਵੀ ਕਿਸੇ ਦਾ ਪੈਸਾ ਹੀ ਸਰਕਾਰ ਆਪਾਂ ਨੂੰ ਦੇ ਰਹੀ ਹੈ, ਆਪਣਾ ਹੀ ਪੈਸਾ ਚਾਹੇ ਦੇ ਰਹੀ ਹੈ। ਚੰਗਾ ਸੰਦ ਖਰੀਦੋ, ਸੋਚ ਵਿਚਾਰ ਕਰਕੇ ਪਰਖ ਕੇ ਖਰੀਦੋ। 2 ਸਾਲ ਦੀ ਵਾਰੰਟੀ ਐਗਰੀ ਜ਼ੋਨ ਦਿੰਦਾ, ਸਰਵਿਸ ਖੇਤਾਂ 'ਚ ਦਿੰਦਾ, ਲੋਨ ਫਾਈਨਾਂਸ ਦੀ ਸੁਵਿਧਾ ਐਗਰੀ ਜ਼ੋਨ ਦੇ ਇੰਪਲੀਮੈਂਟਾਂ ਦੇ ਉੱਪਰ।
ਜੀ ਜੀ
ਇੱਕ ਵਾਰ ਡੀਲਰਸ਼ਿਪ ਤੇ ਆ ਜਾਓ, ਬਸ ਸਾਰਾ ਕੁਝ ਕਰਕੇ ਡੀਲਰ ਦਊਗਾ ਬਿਨਾਂ ਕਿਸੇ ਖਰਚੇ ਤੋਂ।
ਜੀ ਜੀ
ਇਹ ਅਸੀਂ ਦੂਜਿਆਂ ਨਾਲੋਂ ਬਿਹਤਰ ਦਿੰਦੇ ਹਾਂ ਐਗਰੀ ਜ਼ੋਨ ਦੇ ਵਿੱਚ।
ਜੀ
ਸੋ ਇਹ ਵੀ ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਤੁਹਾਡੀ ਜਿਹੜੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਆ, ਉਹਨੂੰ ਚੰਗੀ ਮਸ਼ੀਨ ਤੇ ਲਾਓ।
ਜੀ। ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ।
Thank you.
ਜਿਉਂਦੇ ਰਹੋ।